ਹਾਂਜੀ ਪ੍ਰਧਾਨ ਜੀ, ਸ- ਅੱਜ ਜਿਹੜੀ ਮੀਟਿੰਗ ਹੋਈ ਆ, ਉਹਦੇ ਬਾਰੇ ਵੇ
ਸਮਾਜ ਦੀ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ 'ਚ ਇਹ ਚਰਚਾ ਹੋਈ ਹੈ ਕਿ ਜਿਹੜੀ ਸੁਸਾਇਟੀ ਆ, ਕਾਫੀ ਸਮੇਂ ਤੋਂ ਪੂਰਾ ਕੰਮ ਨਹੀਂ ਕਰ ਰਹੀ ਸੀ, ਲੇਕਿਨ ਅੱਜ ਤੋਂ ਸੁਸਾਇਟੀ ਦੇ ਮੈਂਬਰ ਸਾਰੇ ਇਕੱਠੇ ਹੋਏ ਆ, ਪੁਰਾਣੇ ਵੀ, ਨਵੇਂ ਵੀ, ਸਾਰਿਆਂ ਨਾਲ ਸਹਿਯੋਗ ਦੇਣ ਦੀ ਕੋਸ਼ਿਸ਼ ਕਿਹਾ ਵਾ ਔਰ ਸੰਤੋਸ਼ ਵਰਮਾ ਜੀ ਦੁਆਰਾ ਅਸੀਂ ਫਿਰ ਪ੍ਰਧਾਨ ਬਣਾਇਆ ਵਾ। ਬਾਕੀ ਟੀਮ ਵੀ ਅਸੀਂ ਸਾਰੀ ਬਣਾਤੀ ਗਈ ਹੈ, ਜਿਹੜੀ ਸਵੇਰੇ ਨਿਊਜ਼ਪੇਪਰ 'ਚ ਆ ਜਾਊਗੀ। ਔਰ ਮੈਂ ਇਹਨਾਂ ਤੋਂ ਆਸ ਕਰਦਾ ਕਿ ਸੁਸਾਇਟੀ ਜਿੱਦਾਂ ਪਹਿਲਾਂ ਚੱਲਦੀ ਸੀਗੀ, ਉਸ ਤੋਂ ਵਧੀਆ ਚੱਲਣੀ ਚਾਹੀਦੀ ਆ। ਸਾਰੇ ਜਿੰਨੇ ਮੈਂਬਰ ਆਏ ਆ, ਮੈਂ ਸਭ ਦਾ ਧੰਨਵਾਦ ਕਰਦਾ।
ਹਾਂਜੀ ਮੈਡਮ ਜੀ, ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ ਆ, ਉਹਦੇ ਬਾਰੇ ਦੱਸੋ।
ਹਾਂਜੀ।
ਹਾਂਜੀ।
ਮੀਟਿੰਗ ਅੱਜ ਕੀਤੀ ਗਈ ਹੈ ਜੀ। ਸਾਡੇ ਨਈਅਰ ਭਾਜੀ ਸਾਡੇ ਨਾਲ ਆਏ ਅੱਜ। ਇਹਨਾਂ ਦੇ ਆਪਣੀ ਸੁਸਾਇਟੀ ਨੂੰ, ਸਾਰੇ ਸੁਸਾਇਟੀ ਦੇ ਬੰਦੇ ਪਹਿਲੇ ਵਾਲੇ ਸਾਰੇ ਹੀ ਬੁਲਾਏ ਆ। ਇਹਨਾਂ ਦੇ ਨਾਲ ਅਸੀਂ ਪੂਰੇ ਸਹਿਮਤ ਆ। ਅਸੀਂ ਇਹਨਾਂ ਨੂੰ ਧੰਨਵਾਦ ਕਰਦੇ ਆ, ਇਹਨਾਂ ਦਾ ਸਵਾਗਤ ਕਰਦੇ ਆ ਕਿ ਇਹ ਸਾਡੀ ਸੁਸਾਇਟੀ ਦੇ ਵਿੱਚ ਆਪਣੀ ਤੇ ਆਏ ਆ ਤੇ ਇਹਨਾਂ ਨੇ ਸਾਰਿਆਂ ਨੂੰ ਬੁਲਾ ਕੇ, ਸੱਦਾ ਦੇ ਕੇ ਬੁਲਾਇਆ ਔਰ ਸੁਸਾਇਟੀ ਨੂੰ ਅੱਗੇ ਮਜ਼ਬੂਤ ਕਰਾਂਗੇ। ਇਸੇ ਤਰ੍ਹਾਂ ਜਿੱਦਾਂ ਪਹਿਲਾਂ ਚੱਲਦੀ ਸੀ, ਉਸੇ ਤਰ੍ਹਾਂ ਅਸੀਂ ਚਲਾਵਾਂਗੇ।